ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਅੱਜ ਵੋਟ ਪਈ ਹੈ। ਉਹ ਆਮ ਲੋਕਾਂ ਦੇ ਘਰਾਂ ਚੋਂ ਨਿਕਲੇ ਹੋਏ ਇੱਕ ਮੁੱਖ ਮੰਤਰੀ ਨੇ ਤੇ ਅਸੀਂ ਵੀ ਆਮ ਲੋਕ ਆ। ਸਾਨੂੰ ਵੀ ਰਾਜਨੀਤੀ ਦਾ ਪਹਿਲੇ ਕੁਝ ਨਹੀਂ ਪਤਾ ਸੀ, ਅਸੀਂ ਵੀ ਰਾਜਨੀਤੀ 'ਚ ਨਹੀਂ ਸੀ। ਸਾਡੇ ਵਰਗੇ ਆਮ ਵਰਕਰਾਂ ਨੂੰ ਅੱਜ ਅਹੁਦਿਆਂ ਨਾਲ ਨਿਵਾਜਿਆ ਹੈ। ਇਹ ਉਹੀ ਜਿੱਤ ਹੈ ਜੀ ਆਮ ਆਦਮੀ ਪਾਰਟੀ ਦੇ ਜੋ ਕੰਮਾਂ ਨੂੰ ਪਈ ਹੈ।
ਤੁਸੀਂ ਤਰਨਤਾਰਨ ਜਾ ਕੇ ਆਏ ਹੋ, ਤੁਸੀਂ ਜਿਵੇਂ ਦੱਸਿਆ ਵੀ 10 ਦਿਨ ਮੈਂ ਉੱਥੇ ਲਗਾ ਕੇ ਆਈ ਹਾਂ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ? ਸਭ ਤੋਂ ਪਹਿਲਾਂ ਤੁਹਾਨੂੰ ਲੱਗਿਆ ਵੀ ਇਹ ਜਿੱਤ ਮੁਸ਼ਕਿਲ ਹੈ, ਲੜਨ ਟਫ ਹੋ ਸਕਦੀ ਹੈ? ਕਿਸ ਤਰ੍ਹਾਂ ਦਾ ਪਹਿਲਾਂ ਐਕਸਪੀਰੀਅੰਸ ਸੀਗਾ?
ਬਿਲਕੁਲ ਵੀ ਨਹੀਂ ਜੀ। ਜਦੋਂ ਅਸੀਂ ਪਹਿਲੇ ਦਿਨ ਗਏ ਸੀ ਤਾਂ ਸਾਨੂੰ ਬੜਾ ਇੱਥੋਂ ਲੋਕਾਂ ਨੇ ਕਿਹਾ ਕਿ ਧਿਆਨ ਨਾਲ ਜਾਇਓ, ਪੰਥਕ ਏਰੀਆ ਹੈ, ਉੱਥੇ ਪੰਥ ਦੇ ਨਾਮ ਤੇ ਵੋਟ ਪੈਣੀ ਹੈ, ਖੜਕਾ ਦੜਕਾ ਵੀ ਹੋ ਸਕਦਾ ਹੈ, ਸਾਰਾ ਕੁਝ। ਬਹੁਤ ਬਹੁਤ ਲੋਕਾਂ ਦੇ ਕਮੈਂਟ ਸੀ ਔਰ ਖਾਸ ਕਰਕੇ ਵਿਰੋਧੀ ਪਾਰਟੀਆਂ ਜਿਹੜਾ ਇੱਕ ਪ੍ਰਚਾਰ ਕਰਦੀਆਂ ਨਾ ਫੇਸਬੁੱਕ ਤੇ, ਉਹ ਸੋਸ਼ਲ ਮੀਡੀਆ ਤੇ ਉਹ ਚੱਲਦਾ ਸੀ। ਸੋ ਸਾਡੇ ਘਰਦਿਆਂ ਨੂੰ ਵੀ ਚਿੰਤਾ ਸੀ ਕਿ ਇਹ ਪੰਥਕ ਇਲਾਕਾ ਹੈ, ਥੋੜਾ ਧਿਆਨ ਨਾਲ ਜਾਇਓ। ਪਰ ਜਦੋਂ ਅਸੀਂ ਪਹਿਲੇ ਦਿਨ ਜਾ ਕੇ ਦੇਖਿਆ, ਮੇਰੇ ਨਾਲ ਮੇਰੀ ਟੀਮ ਸੀ, ਸਾਨੂੰ ਉੱਥੇ ਇੰਨਾ ਪਿਆਰ ਮਿਲਿਆ, ਇੰਨਾ ਮਾਣ ਮਿਲਿਆ।